ਨਿੱਕੀ ਜਿਹੀ ਹੁੰਦੀ ਸੀ ਮੈਂ, ਫਾਦਰ ਸਾਹਿਬ ਮੇਰੇ ਇੱਕ ਸੀਨੀਅਰ ਪੱਤਰਕਾਰ ਸਨ। ਸੋ ਉਸ ਦੌਰਾਨ ਮੈਂ chandigarh 'ਚ ਬੰਟੀ ਚੋਰ ਨੂੰ ਦੇਖਿਆ ਸੀ ਤੇ ਥੋੜਾ ਬਹੁਤ ਮਿਲੀ ਵੀ ਸੀ। ਅੱਜ ਵੀ ਯਾਦ ਹੈ ਮੈਨੂੰ, ਕਿਹਾ ਸੀ ਉਹਨੇ ਬਾਹਰ ਨਿਕਲ ਕੇ ਗਿਫਟ ਦਊਂ। ਖੈਰ, ਇਹ ਤਾਂ ਇੱਕ ਬਚਪਨ ਦੀ ਪੁਰਾਣੀ ਯਾਦ ਆ ਤੇ ਇੰਪੋਰਟੈਂਟ ਵੀ ਨਹੀਂ। ਪਰ ਦਵਿੰਦਰ ਸਿੰਘ ਯਾਨੀ ਬੰਟੀ ਚੋਰ ਦੀ ਜ਼ਿੰਦਗੀ ਏਡੀ ਕੁ ਜ਼ਿਆਦਾ ਇੰਟਰਸਟਿੰਗ ਰਹੀ ਆ ਕਿ ਬੜੇ ਚੋਰਾਂ ਤੇ ਲੁਟੇਰਿਆਂ ਨੇ ਇਸ ਤੋਂ ਪ੍ਰੇਰਨਾ ਲਈ ਆ, ਇਨਸਪੀਰੇਸ਼ਨ ਲਈ ਆ, ਅੱਜ ਵੀ ਲੈਂਦੇ ਆ। ਹਾਲਾਂਕਿ ਇਹ ਭੁੱਲ ਜਾਂਦੇ ਨੇ ਕਿ ਗਲਤ ਗਲਤ ਹੀ ਹੁੰਦਾ ਹੈ ਤੇ ਮੈਜੋਰਿਟੀ ਆਫ the criminals ਜਿਹੜੇ ਕਿ ਸਪੈਸ਼ਲੀ ਏਡੇ ਫੇਮਸ ਹੋਣ, ਉਹ ਫੜੇ ਹੀ ਜਾਂਦੇ ਨੇ। ਬੰਟੀ ਚੋਰ ਨੇ ਆਪਣੇ ਕਰੀਅਰ ਵਿੱਚ ਜਿੰਨੀਆਂ ਵੀ ਚੋਰੀਆਂ ਨੂੰ ਅੰਜਾਮ ਦਿੱਤਾ, ਉਹ ਰਾਤ 2 ਵਜੇ ਤੋਂ ਲੈ ਕੇ ਸਵੇਰੇ 6 ਵਜੇ ਦਰਮਿਆਨ ਦਿੱਤਾ। ਉਹਦਾ ਕਰੀਅਰ ਹੀ ਸੀ ਇਹ, ਤਾਂ ਹੀ ਕਹਿ ਰਹੀ ਹਾਂ। ਉਹ ਜਿਸ ਘਰ ਵੀ ਚੋਰੀ ਕਰਨ ਜਾਂਦਾ ਸੀ, ਉੱਥੇ ਆਪਣੀ ਚੋਰੀ ਦੀ ਲਗਜ਼ਰੀ ਕਾਰ ਥਾਣੀ ਹੀ ਜਾਂਦਾ ਸੀ। ਚੋਰੀ ਕਰਨ ਦੇ ਬਾਅਦ ਉਹ ਉਸੇ ਘਰ ਦੀ ਲਗਜ਼ਰੀ ਕਾਰ ਵਿੱਚ ਬਹਿ ਕੇ ਫਰਾਰ ਹੋ ਜਾਂਦਾ ਸੀ ਤੇ ਆਪਣੀ ਪੁਰਾਣੀ ਗੱਡੀ ਨੂੰ ਉੱਥੇ ਛੱਡ ਦਿੰਦਾ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਦਵਿੰਦਰ ਸਿੰਘ ਦੀ ਜੋ ਕਹਾਣੀ ਅੱਜ ਤੁਹਾਨੂੰ ਦੱਸਣ ਲੱਗੀ ਹਾਂ, ਇਹ ਗਲੋਰੀਫਿਕੇਸ਼ਨ ਬਿਲਕੁਲ ਨਹੀਂ ਹੈ, ਕਿਉਂਕਿ ਅੰਤ ਇਹਨਾਂ ਦਾ ਮਾੜਾ ਹੀ ਹੁੰਦਾ ਹੈ। ਸੋ ਜੋ ਮਿਹਨਤਾਂ ਮੁੱਲ ਪਾਉਂਦੀਆਂ ਨੇ, ਉਹ ਚੋਰੀਆਂ ਕਦੀ ਵੀ ਨਹੀਂ ਪਾ ਸਕਦੀਆਂ। ਬੰਟੀ ਛੋਟੀਆਂ-ਮੋਟੀਆਂ ਚੋਰੀਆਂ ਨੂੰ ਹੱਥ ਨਹੀਂ ਸੀ ਲਾਉਂਦਾ। ਉਹ ਲਗਜ਼ਰੀ ਕਾਰਸ, ਲਗਜ਼ਰੀ ਜਿਊਲਰੀ, ਮਹਿੰਗੀਆਂ ਘੜੀਆਂ, ਮਹਿੰਗੀ ਐਂਟੀਕ ਚੀਜ਼ਾਂ ਤੇ ਮਹਿੰਗੇ ਕੁੱਤਿਆਂ ਦਾ ਸ਼ੌਕੀਨ ਸੀ। ਚੋਰੀ ਕਰਨ ਦੇ ਬਾਅਦ ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਵੇਚ ਦਿੰਦਾ ਸੀ, ਪਰ ਉਸਨੇ ਕਦੀ ਵੀ ਚੋਰੀ ਦੀਆਂ ਗੱਡੀਆਂ ਨੂੰ ਨਹੀਂ ਵੇਚਿਆ। ਉਹਨਾਂ ਨੂੰ ਥੋੜੀ ਦੇਰ ਇਸਤੇਮਾਲ ਕਰਨ ਦੇ ਬਾਅਦ ਛੱਡ ਦਿੰਦਾ ਸੀ। ਅੱਜ ਅਸੀਂ ਭਾਰਤ ਦੇ ਜਿਸ ਸੁਪਰ ਚੋਰ ਦੀ ਗੱਲ ਕਰਨ ਜਾ ਰਹੇ ਹਾਂ, ਉਸ ਦਾ ਨਾਂ ਬੰਟੀ ਚੋਰ ਹੈ। ਬੰਟੀ ਦਾ ਅਸਲੀ ਨਾਂ ਦਵਿੰਦਰ ਸਿੰਘ ਹੈ। ਉਹ ਮੂਲ ਰੂਪ ਤੋਂ Delhi ਦੇ ਵਿਕਾਸਪੁਰੀ ਦਾ ਰਹਿਣ ਵਾਲਾ ਹੈ। ਬਚਪਨ ਤੋਂ ਹੀ ਪੜ੍ਹਾਈ ਲਿਖਾਈ ਵਿੱਚ ਮਨ ਨਹੀਂ ਲੱਗਦਾ ਸੀ, ਇਸ ਲਈ ਉਹ ਅਕਸਰ ਘਰ ਵਾਲਿਆਂ ਤੋਂ ਕੁੱਟ ਖਾਂਦਾ ਰਹਿੰਦਾ ਸੀ। ਬੰਟੀ ਜਦੋਂ 9ਵੀਂ ਜਮਾਤ ਵਿੱਚ ਹੋਇਆ ਤਾਂ ਫੇਲ ਹੋ ਗਿਆ। ਪਿਤਾ ਨੇ ਖੂਬ ਕੁੱਟਿਆ ਤੇ ਘਰੋਂ ਜਾਣ ਲਈ ਕਹਿ ਦਿੱਤਾ, ਜਿਵੇਂ ਪਿਤਾ ਗੁੱਸੇ 'ਚ ਕਹਿ ਦਿੰਦੇ ਨੇ। ਪਰ ਇਸਨੇ ਡਾਂਟ ਨੂੰ ਸੀਰੀਅਸਲੀ ਲਿਆ, ਖਫਾ ਹੋਇਆ ਤੇ ਹਮੇਸ਼ਾ ਦੇ ਲਈ ਚਲਾ ਗਿਆ। ਬੰਟੀ ਚੋਰ ਨੇ ਸਾਲ 1993 ਵਿੱਚ ਪਹਿਲੀ ਵਾਰ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ। ਉਦੋਂ ਸਿਰਫ 14 ਸਾਲ ਦਾ ਸੀ। ਚੋਰੀ ਦੇ ਇਲਜ਼ਾਮ ਵਿੱਚ Delhi police ਉਸ ਨੂੰ ਸ਼ੱਕ ਦੀ ਬਿਨਾ ਤੇ ਗ੍ਰਿਫਤਾਰ ਕਰਕੇ ਆਪਣੇ ਨਾਲ Crime ਬ੍ਰਾਂਚ ਲੈ ਕੇ ਗਈ। ਪਰ ਆਪਣੇ ਸ਼ਾਤਰ ਦਿਮਾਗ ਦੇ ਚੱਲਦਿਆਂ ਬੰਟੀ police ਵਾਲਿਆਂ ਨੂੰ ਚਕਮਾ ਦੇ ਕੇ ਉੱਥੋਂ ਭੱਜ ਗਿਆ। ਇਸ ਦੇ ਬਾਅਦ ਉਹ ਕਦੀ police ਵਾਲਿਆਂ ਦੀ ਗ੍ਰਿਫਤ ਵਿੱਚ ਛੇਤੀ ਨਹੀਂ ਆਇਆ। ਇਸ ਦੌਰਾਨ ਬੰਟੀ Delhi, ਜਲੰਧਰ, chandigarh, ਬੈਂਗਲੌਰ, ਹੈਦਰਾਬਾਦ, ਕੇਰਲ, ਚੇਨਈ ਵਿੱਚ ਸੈਂਕੜੇ ਚੋਰੀਆਂ ਨੂੰ ਅੰਜਾਮ ਦੇ ਕੇ ਦੇਸ਼ ਭਰ ਵਿੱਚ ਸੁਪਰ ਚੋਰ ਬੰਟੀ ਦੇ ਨਾਂ ਨਾਲ ਮਸ਼ਹੂਰ ਹੋ ਗਿਆ। police ਵਾਲੇ ਵੀ ਇਸ ਨੂੰ ਸੁਪਰ ਚੋਰ ਹੀ ਕਹਿੰਦੇ ਸਨ। ਅਸੀਂ ਕਿੰਨੀਆਂ ਦੁਖਦ ਘਟਨਾਵਾਂ ਵੇਖਦੇ ਹਾਂ ਜਿਸ 'ਚ ਚੋਰ ਜਾਂ ਲੁਟੇਰੇ ਜਾਨੋਂ ਵੀ ਮੁਕਾ ਦਿੰਦੇ ਨੇ। ਰੋਜ਼ ਦਿਹਾੜੀ ਦੀਆਂ ਖਬਰਾਂ ਨੇ। ਨਾ ਉਹ ਬੱਚਾ ਦੇਖਦੇ ਨੇ, ਨਾ ਉਹ ਬਜ਼ੁਰਗ ਵੇਖਦੇ ਨੇ, ਬਸ ਰਸਤੇ 'ਚ ਜੋ ਆਇਆ ਉਹਨੂੰ ਹਟਾ ਦਿੱਤਾ। ਪਰ ਬੰਟੀ ਚੋਰ ਦੀ ਸਭ ਤੋਂ ਸਪੈਸ਼ਲ ਗੱਲ ਇਹੀ ਸੀ ਕਿ ਉਸਨੇ ਆਪਣੇ ਪੂਰੇ ਦੇ ਪੂਰੇ ਸਫ਼ਰ ਵਿੱਚ ਕਦੀ ਵੀ ਕਿਸੇ ਨੂੰ ਸਰੀਰਕ ਨੁਕਸਾਨ ਨਹੀਂ ਪਹੁੰਚਾਇਆ, ਕਿਉਂਕਿ ਉਹ ਚੋਰੀ ਕਰਨ ਦੇ ਲਈ ਹਥਿਆਰ ਦਾ ਇਸਤੇਮਾਲ ਕਰਦਾ ਹੀ ਨਹੀਂ ਸੀ। ਇਕੱਲੇ ਹੀ ਚੋਰੀ ਕਰਦਾ ਸੀ। ਨਾਲੇ ਉਸ ਦੇ ਕੋਲ ਸਿਰਫ ਇੱਕ ਪੇਚਕਸ ਹੁੰਦਾ ਸੀ। ਇਸੇ ਪੇਚਕਸ ਦੇ ਦਮ ਤੇ ਉਸਨੇ 500 ਤੋਂ ਉੱਪਰ ਚੋਰੀਆਂ ਨੂੰ ਅੰਜਾਮ ਦਿੱਤਾ ਸੀ। ਬੰਟੀ ਦੀ ਇੱਕ ਹੋਰ ਖਾਸ ਗੱਲ ਇਹ ਸੀ ਕਿ ਉਸ ਦੇ ਕੋਲ ਕੌਨਫੀਡੈਂਸ ਬਹੁਤ ਸੀ। ਉਹ ਆਪਣੇ ਇਸੇ ਕੌਨਫੀਡੈਂਸ ਦੇ ਦਮ ਤੇ ਜਿਸ ਵੀ ਘਰ ਵਿੱਚ ਚੋਰੀ ਦੇ ਇਰਾਦੇ ਨਾਲ ਵੜਿਆ, ਉੱਥੋਂ ਕਦੀ ਖਾਲੀ ਹੱਥ ਨਹੀਂ ਪਰਤਿਆ। ਸਾਲ 2003 ਦੇ ਆਸ-ਪਾਸ ਜਦੋਂ Delhi police ਨੇ ਬੰਟੀ ਨੂੰ ਚੋਰੀ ਦੇ ਇਲਜ਼ਾਮ ਵਿੱਚ ਗ੍ਰਿਫਤਾਰ ਕੀਤਾ, ਤਾਂ ਉਸ ਦੇ ਕੋਲੋਂ ਕਰੋੜਾਂ ਦਾ ਸਮਾਨ ਬਰਾਮਦ ਹੋਇਆ ਸੀ। ਬੰਟੀ ਚੋਰੀਆਂ ਸਿਰਫ ਆਪਣੇ ਸ਼ੌਕ ਦੇ ਲਈ ਕਰਦਾ ਹੁੰਦਾ ਸੀ, ਕਿਉਂਕਿ ਉਸ ਦੇ ਸ਼ੌਕ ਕਿਸੇ ਸਟਾਰ ਤੋਂ ਘੱਟ ਨਹੀਂ ਸਨ। ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਬਾਅਦ ਬੰਟੀ ਕਿਸੇ ਵੱਡੇ 5 ਸਟਾਰ ਹੋਟਲ ਵਿੱਚ ਠਹਿਰਦਾ ਤੇ ਅਯਾਸ਼ੀ ਕਰਦਾ। ਭਾਰਤ ਦੇ ਬਾਅਦ ਬੰਟੀ ਨੇ ਨੇਪਾਲ, ਸ਼੍ਰੀਲੰਕਾ, ਬੰਗਲਾਦੇਸ਼ ਵਿੱਚ ਵੀ ਕਈ ਚੋਰੀਆਂ ਨੂੰ ਅੰਜਾਮ ਦਿੱਤਾ। ਸਾਲ 2008 ਵਿੱਚ ਬੰਟੀ ਚੋਰ ਦੀ ਜ਼ਿੰਦਗੀ ਤੇ ਇੱਕ Bollywood ਫਿਲਮ ਵੀ ਬਣ ਚੁੱਕੀ ਹੈ, ਜਿਸ ਦਾ ਨਾਂ ਓਏ ਲੱਕੀ ਲੱਕੀ ਓਏ ਸੀ। ਅਸੀਂ ਸਭ ਨੇ ਦੇਖੀ ਹੈ ਸ਼ਾਇਦ। ਇਸ ਫਿਲਮ ਵਿੱਚ ਅਭੇ ਦਿਓਲ ਨੇ ਬੰਟੀ ਚੋਰ ਦਾ ਕਿਰਦਾਰ ਨਿਭਾਇਆ ਸੀ। ਕਿਹਾ ਜਾਂਦਾ ਹੈ ਕਿ ਫਿਲਮ ਦੇ ਡਾਇਰੈਕਟਰ ਦਿਬਾਕਰ ਬੈਨਰਜੀ ਪਹਿਲਾਂ ਫਿਲਮ ਵਿੱਚ ਬੰਟੀ ਚੋਰ ਨੂੰ ਹੀ ਹੀਰੋ ਦੇ ਤੌਰ ਤੇ ਲੈਣਾ ਚਾਹੁੰਦੇ ਸਨ, ਪਰ ਉਸ ਵਕਤ ਉਹ ਜੇਲ੍ਹ ਵਿੱਚ ਸੀ। ਇਸ ਦੇ ਲਈ ਅਭੇ ਦਿਓਲ ਨੂੰ ਇਹ ਰੋਲ ਮਿਲਿਆ। Delhi police ਨੇ ਸਾਲ 2007 ਵਿੱਚ ਬੰਟੀ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਸੀ। ਸਾਲ 2010 ਵਿੱਚ ਜਦੋਂ ਬੰਟੀ ਜੇਲ੍ਹ ਤੋਂ ਨਿਕਲਿਆ ਤਾਂ ਉਹ ਪਾਈ ਪਾਈ ਨੂੰ ਮੁਥਾਜ ਹੋ ਗਿਆ। ਇਸ ਦੌਰਾਨ ਉਸ ਦੇ ਕੋਲ ਰਹਿਣ ਦੇ ਲਈ ਨਾ ਤਾਂ ਘਰ ਸੀ, ਨਾ ਹੀ ਖਾਣ ਦੇ ਲਈ ਪੈਸੇ, ਕਿਉਂਕਿ ਉਹ ਚੋਰੀ ਦੇ ਬਾਅਦ ਸਾਰਾ ਪੈਸਾ ਤਾਂ ਅਯਾਸ਼ੀ 'ਚ ਉਡਾ ਦਿੰਦਾ ਸੀ। ਬੰਟੀ ਜਦੋਂ ਆਪਣੇ ਘਰ ਗਿਆ ਤਾਂ ਘਰ ਵਾਲਿਆਂ ਨੇ ਉਸ ਨੂੰ ਉੱਥੋਂ ਭਜਾ ਦਿੱਤਾ। ਇਸ ਦੇ ਬਾਅਦ ਉਹ ਸਿੱਧੇ ਉਸੇ police ਵਾਲੇ ਦੇ ਕੋਲ ਪਹੁੰਚ ਗਿਆ ਜਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਸੀ। ਉਸ ਦੌਰਾਨ ਡਿਫੈਂਸ ਕਾਲੋਨੀ police ਸਟੇਸ਼ਨ ਦੇ ਐਸਐਚਓ ਬੰਟੀ ਨੂੰ ਆਪਣੇ ਘਰ ਲੈ ਗਏ, ਖਾਣਾ ਖਵਾਇਆ ਤੇ ਕੱਪੜੇ ਦਵਾਏ। ਬੰਟੀ ਨੇ ਉਦੋਂ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਉਹ ਚੋਰੀ ਛੱਡ ਦੇਗਾ, ਪਰ ਕੁਝ ਹੀ ਵਕਤ ਦੇ ਬਾਅਦ ਉਹ ਫਿਰ ਤੋਂ ਉਸੇ ਰਸਤੇ ਤੇ ਚੱਲ ਪਿਆ। ਸਾਲ 2010 ਵਿੱਚ ਜੇਲ੍ਹ ਤੋਂ ਛੁੱਟਣ ਦੇ ਬਾਅਦ ਬੰਟੀ ਚੋਰ ਨੇ reality show Bigg Boss season 4 'ਚ ਸ਼ਿਰਕਤ ਕੀਤੀ ਸੀ। ਇਸ ਦੌਰਾਨ ਜਦੋਂ Salman khan ਨੇ ਬੰਟੀ ਨੂੰ ਕਿਹਾ ਸੀ, "क्या आप जेल में थे?" ਇਸ ਤੇ ਬੰਟੀ ਨੇ ਜਵਾਬ ਦਿੱਤਾ, "हाँ, जैसे आप थे।" ਬੰਟੀ ਨੇ Big Boss ਵਿੱਚ ਰਹਿੰਦਿਆਂ ਹੋਇਆਂ ਖੂਬ ਹੰਗਾਮਾ ਵੀ ਕੀਤਾ ਸੀ ਅਤੇ ਮੇਕਰਸ ਦੀ ਨੱਕ ਵਿੱਚ ਦਮ ਕਰ ਦਿੱਤਾ ਸੀ। ਆਖਰਕਾਰ ਬੰਟੀ ਨੂੰ ਸ਼ੋਅ ਤੋਂ ਕੱਢ ਦਿੱਤਾ ਗਿਆ। ਬੰਟੀ ਚੋਰ ਦੇ ਕੁਝ ਚੋਣਵੇਂ ਕਾਰਨਾਮੇ ਸੁਣ ਲਓ। ਚੇਨਈ ਵਿੱਚ ਬੰਟੀ ਚੋਰ ਇੱਕ ਵਾਰ police ਦੀ ਗ੍ਰਿਫਤ ਵਿੱਚ ਆਇਆ ਸੀ। ਇਸ ਦੌਰਾਨ ਜੁਡੀਸ਼ੀਅਲ ਕਸਟਡੀ ਦੇ ਬਾਅਦ ਜਦੋਂ ਉਸ ਨੂੰ ਜੇਲ੍ਹ ਵਿੱਚ ਲਿਜਾਇਆ ਜਾ ਰਿਹਾ ਸੀ ਤਾਂ ਉਹ ਜੇਲ੍ਹ ਦੇ ਗੇਟ ਤੋਂ ਹੀ ਫਰਾਰ ਹੋ ਗਿਆ। chandigarh ਦੀ ਜੇਲ੍ਹ ਵਿੱਚ ਕੈਦ ਦੇ ਦੌਰਾਨ ਬੰਟੀ ਚੋਰ ਨੇ ਜੇਲ੍ਹ ਚੋਂ ਭੱਜਣ ਦੇ ਲਈ ਕੱਚ ਨਾਲ ਖੁਦ ਨੂੰ ਜ਼ਖਮੀ ਕਰ ਲਿਆ ਸੀ। ਇਸ ਦੇ ਬਾਅਦ ਉਸ ਨੂੰ ਫੌਰਨ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ। ਇਸ ਦੌਰਾਨ ਉਹ ਸਿਰਿੰਜ ਨਾਲ ਹੱਥਕੜੀ ਖੋਲ੍ਹ ਕੇ ਉੱਥੋਂ ਵੀ ਫਰਾਰ ਹੋ ਗਿਆ। ਜਦੋਂ ਬੰਟੀ ਚੇਨਈ ਜੇਲ੍ਹ 'ਚ ਬੰਦ ਹੁੰਦਾ ਹੈ ਤਾਂ ਇਹ ਕਥਿਤ ਤੌਰ ਤੇ ਕੋਹੜ ਕਿੱਲੀ ਖਾ ਲੈਂਦਾ ਹੈ। ਇਹਨੂੰ ਫਟਾਫਟ ਹਸਪੀਟਲ ਲੈ ਕੇ ਜਾਇਆ ਜਾਂਦਾ ਹੈ ਤੇ ਉੱਥੋਂ ਇਹ police ਨੂੰ ਚਕਮਾ ਦੇ ਕੇ ਫੇਰ ਤੋਂ ਭੱਜਣ 'ਚ ਕਾਮਯਾਬ ਹੋ ਜਾਂਦਾ ਹੈ। ਹਾਲਾਂਕਿ ਇਹ ਗੱਲ ਦਾ ਰੈਫਰੈਂਸ, ਜਿਹੜੀਆਂ ਗੱਲਾਂ ਨੇ ਸਾਰੀਆਂ ਮੀਡੀਆ ਰਿਪੋਰਟਸ ਥਾਣੀ ਮਿਲਦਾ ਹੈ।
ਬੰਟੀ ਚੋਰ ਇੱਕ ਵਾਰ ਚੋਰੀ ਦੀ ਕਾਰ ਮੁੰਬਈ ਵਿੱਚ ਘੁਮਾ ਰਿਹਾ ਸੀ। ਜਦੋਂ ਪੁਲਿਸ ਨੂੰ ਇਸ ਦੀ ਖਬਰ ਲੱਗੀ ਤਾਂ ਉਸ ਨੂੰ ਫੜ ਲਿਆ ਗਿਆ। ਇਸ ਦੌਰਾਨ ਉਹ ਗੱਡੀ ਚਲਾ ਕੇ ਦੋ ਪੁਲਿਸ ਮੁਲਾਜ਼ਮਾਂ ਦੇ ਨਾਲ ਥਾਣੇ ਜਾ ਰਿਹਾ ਸੀ, ਪਰ ਵਿੱਚ ਸੜਕ ਤੇ ਪੁਲਿਸ ਵਾਲਿਆਂ ਨੂੰ ਫੇਰ ਤੋਂ ਇਸ ਨੇ ਚਕਮਾ ਦਿੱਤਾ ਤੇ ਫਰਾਰ ਹੋ ਗਿਆ। ਇੱਕ ਥਾਣੇ 'ਚ ਤਾਂ ਉਹ ਪੁਲਿਸ ਵਾਲੇ ਦੀ ਸਕੂਟੀ ਲੈ ਕੇ ਹੀ ਭੱਜ ਗਿਆ ਸੀ। 2002 ਤੇ ਵਾਪਸ ਚੱਲਦੇ ਹਾਂ, ਜਦੋਂ ਬੰਟੀ ਇੱਕ ਵੱਡੇ ਬਿਜ਼ਨਸਮੈਨ ਦੇ ਸਾਕੇਤ ਵਾਲੇ ਘਰ ਚੋਰੀ ਕਰਦਾ ਹੈ। ਉੱਥੋਂ ਹੋਰ ਕੀਮਤੀ ਸਮਾਨ ਦੇ ਨਾਲ-ਨਾਲ ਉਸ ਬਿਜ਼ਨਸਮੈਨ ਦੀ ਧੀ ਤੇ ਘਰਵਾਲੀ ਦੀ ਫਰੇਮ ਕੀਤੀ ਫੋਟੋ ਵੀ ਚੱਕ ਕੇ ਲੈ ਜਾਂਦਾ ਹੈ ਤੇ ਉਸ ਨੂੰ ਫਿਰ ਉਹ ਆਪਣੇ Delhi ਦੇ ਮਯੂਰ ਵਿਹਾਰ ਦੇ ਰੈਂਟਡ ਘਰ ਵਿੱਚ ਲਗਾ ਲੈਂਦਾ ਹੈ। ਉਸ ਤੇ ਕਿਸੇ ਨੂੰ ਸ਼ੱਕ ਨਾ ਹੋਵੇ, ਇਸ ਕਰਕੇ ਉਹ ਆਂਢੀਆਂ ਗੁਆਂਢੀਆਂ ਨੂੰ ਦੱਸਦਾ ਹੈ ਕਿ ਇਹ ਮੇਰੀ ਵਾਈਫ ਤੇ ਧੀ ਨੇ, ਪਿੰਡ ਰਹਿੰਦੇ ਨੇ, ਦੂਰ ਰਹਿੰਦੇ ਨੇ। ਵੈਸੇ ਪੁਲਿਸ ਵੀ ਇਸ ਤੇ ਘੱਟ ਮੁਸ਼ੱਕਤ ਨਹੀਂ ਕਰਦੀ। 2002 'ਚ ਇੱਕ ਵਾਰ ਫਿਰ ਇਸ ਨੂੰ ਫੜ ਲੈਂਦੀ ਹੈ, ਪਰ ਇਹ ਬੇਲ ਤੇ ਬਾਹਰ ਆ ਜਾਂਦਾ ਹੈ। ਸਾਲ 2010 ਵਿੱਚ Big Boss ਤੋਂ ਬਾਹਰ ਨਿਕਲਣ ਦੇ ਬਾਅਦ ਬੰਟੀ ਚੋਰ ਫਿਰ ਗਾਇਬ ਹੋ ਗਿਆ। ਇਸ ਦੌਰਾਨ ਲੋਕਾਂ ਨੂੰ ਲੱਗਦਾ ਹੈ ਕਿ ਬੰਟੀ ਹੁਣ ਬਦਲ ਚੁੱਕਾ ਹੈ, ਪਰ ਸਾਲ 2013 ਵਿੱਚ ਕੇਰਲ ਦੇ ਤਿਰੂਵਨੰਤਪੁਰਮ ਵਿੱਚ ਇੱਕ ਵੱਡੇ ਬਿਜ਼ਨਸਮੈਨ ਦੇ ਘਰ ਚੋਰੀ ਦੀ ਵਾਰਦਾਤ ਹੁੰਦੀ ਹੈ। ਛਾਣਬੀਨ ਦੌਰਾਨ ਪਤਾ ਲੱਗਦਾ ਹੈ ਕਿ ਇਸ ਚੋਰੀ ਨੂੰ ਬੰਟੀ ਨੇ ਹੀ ਅੰਜਾਮ ਦਿੱਤਾ ਸੀ, ਕਿਉਂਕਿ ਉਹ ਸੀਸੀਟੀਵੀ ਵਿੱਚ ਕੈਦ ਹੋ ਜਾਂਦਾ ਹੈ। ਸੀਸੀਟੀਵੀ ਦਾ ਜ਼ਮਾਨਾ ਆ ਚੁੱਕਾ ਹੁਣ। ਇਸ ਘਟਨਾ ਦੇ ਇੱਕ ਮਹੀਨੇ ਬਾਅਦ ਪੁਲਿਸ ਨੂੰ ਖਬਰ ਮਿਲਦੀ ਹੈ ਕਿ ਬੰਟੀ ਪੁਣੇ ਦੇ ਇੱਕ 5 ਸਟਾਰ ਹੋਟਲ ਵਿੱਚ ਠਹਿਰਿਆ ਹੋਇਆ ਹੈ। ਇਸ ਦੇ ਬਾਅਦ 27 ਜਨਵਰੀ 2013 ਨੂੰ ਗ੍ਰਿਫਤਾਰ ਕਰਕੇ ਬੰਟੀ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸਾਲ 2017 ਵਿੱਚ ਤਿਰੂਵਨੰਤਪੁਰਮ ਦੀ ਇੱਕ ਕੋਰਟ ਨੇ ਬੰਟੀ ਚੋਰ ਨੂੰ 10 ਸਾਲ ਦੀ ਸਜ਼ਾ ਸੁਣਾਈ ਸੀ। ਇਸ ਦੌਰਾਨ ਜੱਜ ਨੇ ਕਿਹਾ ਸੀ ਕਿ ਚੋਰੀ ਇਸ ਦੀ ਮਜਬੂਰੀ ਨਹੀਂ ਹੈ, ਬਲਕਿ ਆਦਤ ਹੈ, ਫਿਤਰਤ ਹੈ। ਇਸ ਲਈ ਜੱਜ ਨੇ ਬੰਟੀ ਨੂੰ ਹੈਬਿਚੁਅਲ ਚੋਰ ਕਰਾਰ ਦਿੰਦਿਆਂ ਹੋਇਆਂ ਇਹ ਸਜ਼ਾ ਸੁਣਾਈ। ਬੰਟੀ ਚੋਰ ਯਾਨੀ ਦਵਿੰਦਰ ਸਿੰਘ ਦੀ ਵਰਤਮਾਨ ਸਥਿਤੀ ਇਹ ਹੈ ਕਿ ਉਹ ਅਜੇ ਵੀ ਨਿਆਂਇਕ ਹਿਰਾਸਤ ਵਿੱਚ ਹੈ। ਉਸ ਨੂੰ 14 ਅਪ੍ਰੈਲ 2023 ਨੂੰ Delhi ਪੁਲਿਸ ਵੱਲੋਂ ਯੂਪੀ ਦੇ ਕਾਨਪੁਰ ਵਿੱਚ ਗ੍ਰੇਟਰ ਕੈਲਾਸ਼ 2 ਵਿੱਚ ਹੋਈ ਦੋ ਹਾਈ ਪ੍ਰੋਫਾਈਲ ਚੋਰੀ ਦੀਆਂ ਘਟਨਾਵਾਂ ਦੇ ਬਾਅਦ ਗ੍ਰਿਫਤਾਰ ਕੀਤਾ ਗਿਆ ਸੀ। ਉਸ ਦੀ ਗ੍ਰਿਫਤਾਰੀ ਦੇ ਬਾਅਦ ਪੁਲਿਸ ਨੇ ਉਸ ਨੂੰ Delhi ਵਿੱਚ ਕੋਰਟ ਵਿੱਚ ਪੇਸ਼ ਕੀਤਾ ਅਤੇ ਉਦੋਂ ਤੋਂ ਇਹ ਪੁਲਿਸ ਦੀ ਹਿਰਾਸਤ ਵਿੱਚ ਹੈ। ਨਿਆਂਇਕ ਪ੍ਰਕਿਰਿਆ, ਚਾਰਜਸ਼ੀਟ, ਟ੍ਰਾਇਲ ਆਦਿ ਪੂਰਾ ਹੋਣ ਤੱਕ ਸੰਭਾਵਤ ਤੌਰ ਤੇ ਜੇਲ੍ਹ ਵਿੱਚ ਹੀ ਰਹੇਗਾ। ਇਸ ਦੌਰਾਨ ਉਸ ਦੀ ਕੋਈ ਰਿਹਾਈ ਜਾਂ ਜੇਲ੍ਹ ਤੋਂ ਬਾਹਰ ਆਉਣ ਦੀ ਫਿਲਹਾਲ ਮੇਰੇ ਕੋਲ ਕੋਈ ਵਿਸ਼ਵਾਸ ਭਰਪੂਰ ਖਬਰ ਨਹੀਂ ਹੈ, ਇਨਫੋਰਮੇਸ਼ਨ ਨਹੀਂ ਹੈ। ਬੰਟੀ ਨੇ ਆਪਣੇ ਇਸ ਪੂਰੇ ਸਫ਼ਰ 'ਚ ਕਦੀ ਆਪਣਾ ਘਰ ਨਹੀਂ ਲਿਆ। ਉਹ ਮੰਨਦਾ ਸੀ ਕਿ ਕੱਲ੍ਹ ਨੂੰ ਉਹ ਫੜਿਆ ਗਿਆ ਤਾਂ ਉਸ ਦੀ ਪ੍ਰਾਪਰਟੀ ਵੀ ਅਟੈਚ ਹੀ ਹੋਣੀ ਹੈ ਤੇ ਮੈਂ ਇਹਨਾਂ ਨੂੰ ਕਿਉਂ ਦੇਣੀ। ਸੋ ਇਹਨਾਂ ਸਾਲਾਂ 'ਚ ਉਹ ਜ਼ਿਆਦਾਤਰ 5 ਸਟਾਰ ਹੋਟਲਸ 'ਚ ਹੀ ਰੁਕਦਾ ਰਿਹਾ, ਫਿਰ ਸ਼ਹਿਰ ਜਿਹੜਾ ਮਰਜ਼ੀ ਹੋਵੇ। ਨਾ ਘਰ, ਨਾ ਪਰਿਵਾਰ, ਨਾ ਹੀ ਰਿਸ਼ਤੇਦਾਰ, ਇੱਥੋਂ ਤੱਕ ਕਿ ਕੋਈ ਦੋਸਤ ਵੀ ਨਹੀਂ। ਦਵਿੰਦਰ ਸਿੰਘ ਲਈ ਇਦਾਂ ਦੀ ਜ਼ਿੰਦਗੀ ਜੀਣਾ ਸ਼ਾਇਦ ਇੱਕ ਸਨਕ ਰਹੀ ਹੋਏਗੀ।
ਕੁਝ ਵਕਤ ਲਈ ਉਹਨੇ ਲਗਜ਼ਰੀਜ਼ ਤਾਂ ਹਾਸਲ ਜ਼ਰੂਰ ਕੀਤੀਆਂ, ਪਰ ਘਰਦਿਆਂ ਦਾ ਮੋਹ ਉਹਨੂੰ ਨਹੀਂ ਮਿਲਿਆ ਇਸ ਦੀਆਂ ਹਰਕਤਾਂ ਕਰਕੇ। ਇੱਥੋਂ ਤੱਕ ਕਿ ਖੁਦ ਦੇ ਘਰ ਹੋਣ ਦਾ ਸੁੱਖ ਵੀ ਇਸ ਨੂੰ ਨਹੀਂ ਮਿਲਿਆ, ਛੱਤ ਹੀ ਨਹੀਂ ਸੀ। ਹਰ ਵਕਤ ਦਿਮਾਗ ਤੇ ਇਹੀ ਹੁੰਦਾ ਹੋਣਾ ਨਾ ਕਿ ਹੁਣ ਮੈਂ ਫੜਿਆ ਗਿਆ, ਹੁਣ ਮੈਂ ਫੜਿਆ ਗਿਆ, ਹੁਣ police ਆ ਗਈ। ਕੀ ਜ਼ਿੰਦਗੀ ਰਹੀ ਹੋਏਗੀ ਇਸ ਦੀ? ਤੇ ਅਜੇ ਵੀ police ਦਾ ਮਹਿਮਾਨ ਹੀ ਹੈ। ਜਿੱਥੋਂ ਤੱਕ ਮੇਰੇ ਕੋਲ ਇਨਫੋਰਮੇਸ਼ਨ ਹੈ, ਅਜੇ ਤੱਕ police ਕੋਲ ਹੀ ਹੈ। ਸਿਆਣੇ ਕਹਿੰਦੇ ਨੇ ਕਿ ਘੱਟ ਖਾ ਲਓ ਪਰ ਖਾਓ ਹੱਕ ਦਾ। ਜ਼ਿੰਦਗੀ ਜਿਉਣੀ ਨਹੀਂ ਆਈ ਇਸ ਬੰਦੇ ਨੂੰ। ਇਹ ਉਹ ਸ਼ਾਰਟਕਟ ਵਰਤਦਾ ਰਿਹਾ ਜਿਨ੍ਹਾਂ ਨੇ ਇਹਨੂੰ ਕਿਤੇ ਵੀ, ਕਿਤੇ ਵੀ ਨਹੀਂ ਪਹੁੰਚਾਇਆ ਜੇਲ੍ਹ ਤੋਂ ਇਲਾਵਾ। ਅੱਜ ਫੇਰ ਸਿੱਖਿਆ ਆਪਾਂ ਕਿ ਕੀ ਨਹੀਂ ਕਰਨਾ। ਤੁਸੀਂ ਵੇਖ ਰਹੇ ਹੋ ਕੈਮਰਾ ਅਲ ਇਨਸਾਫ।